ਹਾਂਜੀ, PSTET ETT BEd union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਅੱਜ ਦੀ ਵੀਡੀਓ PSTET 2025 ਦੇ ਸਬੰਧ ਦੇ ਵਿੱਚ ਹੈ। ਥੰਬਨੇਲ ਤੁਸੀਂ ਦੇਖਿਆ। ਸੋ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਤੁਹਾਡਾ ਸਾਰਿਆਂ ਦਾ ਇੱਕ ਤੁਹਾਡੇ ਤੋਂ ਇਹ ਚੀਜ਼ ਦੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਇੱਕ ਨੀਚੇ ਟੈਲੀਗ੍ਰਾਮ ਚੈਨਲ ਦਾ ਲਿੰਕ ਦਿੱਤਾ ਹੋਇਆ, ਪਿੰਨ ਵੀ ਕੀਤਾ ਹੋਇਆ ਔਰ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਦਿੱਤਾ ਹੋਇਆ। ਤਾਂ ਤੁਸੀਂ ਸਾਰਿਆਂ ਨੇ ਉਸ ਚੈਨਲ ਦੇ ਨਾਲ ਜੁੜਨਾ ਹੈ। ਸਾਰੇ ਜਿੰਨੇ ਵੀ ਜਿਹੜੇ ਵੀ ਸਾਥੀ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਅਫੀਸ਼ੀਅਲ YouTube channel ਦੇ ਨਾਲ ਯੂਨੀਅਨ ਦੇ, ਤਾਂ ਉਹ ਸਾਰੇ ਸਾਥੀ ਉਸ ਲਿੰਕ ਨੂੰ ਕਲਿੱਕ ਕਰਕੇ ਜੁਆਇਨ ਕਰ ਲਓ। ਹਰ ਇੱਕ ਚੀਜ਼ ਦੀ ਅਪਡੇਟ ਤੁਹਾਨੂੰ ਉਸ ਚੀਜ਼ ਦੇ ਵਿੱਚ ਵੀ ਮਿਲਦੀ ਰਹਿੰਦੀ ਹੈ ਔਰ ਉਹਦੇ ਵਿੱਚ ਤੁਹਾਨੂੰ ਇੱਕ ਜ਼ਰੂਰੀ ਫੈਕਟ ਵੀ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ, ਚਾਹੇ ਉਹ ਕੋਈ ਲੈਕਚਰ ਹੋਣ, ਚਾਹੇ ਉਹ ਕੋਈ PDF ਹੋਏ ਕਿਸੇ ਕਲਾਸ ਦਾ, ਚਾਹੇ ਉਹ ਉਹਦੇ ਵਿੱਚ ਕੁਇਜ਼ ਹੋਏ ਕੁਐਸਚਨਾਂ ਦਾ। ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਅਸੀਂ ਟੀਮ ਬਣਾ ਕੇ ਦੁਬਾਰਾ ਤੋਂ, ਕਿਉਂਕਿ ਸਾਡੀ ਟੀਮ ਬਣੀ ਹੋਈ ਆਲਰੇਡੀ ਕੰਮ ਕਰ ਰਹੀ ਸੀ, ਪਰ ਅਸੀਂ ਕੁਝ ਸਮੇਂ ਲਈ ਉਹ ਡਿਲੇ ਕੀਤਾ ਹੈ। ਤਾਂ ਇਸ ਕਰਕੇ ਪਹਿਲਾਂ ਸਾਰੇ ਜਾਣੇ ਉਸ ਨੂੰ ਜੁਆਇਨ ਕਰ ਲਓ। 900 ਕੁਛ ਜਿਹੜੇ ਪਰਸਨ ਨੇ ਉਹ ਉਸ ਚੈਨਲ ਦੇ ਵਿੱਚ ਨੇ। ਤਾਂ ਆਪਾਂ ਇਸ ਨੂੰ ਜਿੰਨੀ ਗਿਣਤੀ ਆਪਣੀ ਇਸ ਚੈਨਲ ਦੀ ਹੋ ਰਹੀ ਹੈ, 10,000 ਦੇ ਨੀਅਰ ਅਬਾਊਟ ਆਪਣਾ ਚੈਨਲ ਦਾ ਸਬਸਕ੍ਰਾਈਬਰ ਪਹੁੰਚ ਚੁੱਕੇ ਨੇ ਔਰ ਉਹਨਾਂ ਆਪਾਂ ਇਸ ਚੈਨਲ ਦੇ ਨਾਲ ਸਾਰੇ ਜੁੜੀਏ ਤਾਂ ਕਿ ਆਪਾਂ ਨੂੰ ਹਰ ਇੱਕ ਸੁਨੇਹਾ ਇਸ ਚੈਨਲ ਦੇ ਰਾਹੀਂ ਵੀ ਮਿਲਦਾ ਰਹੇ ਔਰ ਤੁਹਾਨੂੰ ਕੋਈ ਵੀ ਲੈਕਚਰ ਜਿਹੜਾ ਹੁੰਦਾ, ਲਿੰਕ ਜਿਹੜਾ ਤੁਹਾਡੇ ਲਈ ਜ਼ਰੂਰੀ ਹੈ, ਕਿਉਂਕਿ ਕਈ ਵਾਰ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਨਹੀਂ ਕਰਦੇ, ਅਸੀਂ Telegram ਚੈਨਲਾਂ 'ਚ ਇਨਫੋਰਮੇਸ਼ਨ ਪਾ ਦਿੰਦੇ ਹਾਂ, ਤੇ ਇਸ ਕਰਕੇ ਤੁਸੀਂ ਉਸ ਨੂੰ ਜ਼ਰੂਰ ਜੁਆਇਨ ਕਰ ਲੈਣਾ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਕੀ ਹੈ, ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ ਜਾਣਕਾਰੀ। ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਫੋਟੋ ਦੇ ਵਿੱਚ ਕਿ ਯੂਨੀਅਨ ਵੱਲੋਂ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ। ਮੰਗ ਪੱਤਰ ਕਿਹਨਾਂ ਨੂੰ ਸੌਂਪਿਆ ਗਿਆ ਹੈ? ਜੋ ਕਿ ਪੰਜਾਬ ਕਾਂਗਰਸ ਦੇ ਸਪੋਕਸਮੈਨ ਨੇ ਰੂਬੀ ਗਿੱਲ, ਉਹਨਾਂ ਨੂੰ ਸੌਂਪਿਆ ਗਿਆ ਹੈ। ਔਰ ਨਾਲ ਦੇ ਨਾਲ ਜਿਹੜਾ ਮੰਗ ਪੱਤਰ ਹੈ ਉਹ ਜਿਹੜਾ ਹੈ ਰਾਜਾ ਵੜਿੰਗ ਜੀ ਨੂੰ ਸੌਂਪਿਆ ਗਿਆ, ਪਰ ਉਹਦੀ ਫੋਟੋ ਕਲਿੱਕ ਨਹੀਂ ਹੋ ਪਾਈ ਕਿਉਂਕਿ ਉਸਦੀ ਜਿਹੜਾ ਕਰਾਊਡ ਬਹੁਤ ਜ਼ਿਆਦਾ ਸੀਗਾ, ਤਾਂ ਉਹਦੇ ਕਰਕੇ ਜਿਹੜਾ ਹੈ ਪੋਸੀਬਲ ਨਹੀਂ ਹੋਈ। ਤਾਂ ਇੱਕ ਰਾਜਾ ਵੜਿੰਗ ਜੀ ਨੂੰ ਮੰਗ ਪੱਤਰ ਸੌਂਪਿਆ ਗਿਆ। ਹੁਣ ਤੁਸੀਂ ਸਾਰੇ ਸੋਚੋਗੇ ਕਿ ਸਰਕਾਰ ਤਾਂ ਕਾਂਗਰਸ ਦੀ ਹੈ ਨਹੀਂ ਔਰ ਤੁਸੀਂ ਮੰਗ ਪੱਤਰ ਉਹਨਾਂ ਨੂੰ ਸੌਂਪ ਰਹੇ ਹੋ। ਰੂਬੀ ਗਿੱਲ ਜੀ ਜਿਹੜੇ ਕਿ ਪੰਜਾਬ ਸਪੋਕਸਮੈਨ ਨੇ, ਉਹਨਾਂ ਨੂੰ ਮੰਗ ਪੱਤਰ ਤਾਂ ਸੌਂਪਿਆ ਗਿਆ ਕਿ ਉਹ ਜਿਹੜੀਆਂ ਵੀ ਡਿਬੇਟਾਂ ਕਾਂਗਰਸ ਦੇ ਵਿੱਚ ਉਹਨਾਂ ਨੂੰ ਬਹਿਣ ਦਾ ਮੌਕਾ ਮਿਲਦਾ ਹੈ, ਉਹਦੇ ਵਿੱਚ ਜਿਹੜਾ ਹੈ ਉਹ ਆਪਣੀ ਮੰਗ ਨੂੰ ਸਰਕਾਰ ਦੇ ਅੱਗੇ ਰੱਖਣ ਸੋਸ਼ਲ ਮੀਡੀਆ ਦੇ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ, ਜਿਹੜਾ ਕਿ ਡਿਬੇਟਾਂ ਦੇ ਵਿੱਚ ਇਹ ਮੰਗ ਨੂੰ ਉਠਾਇਆ ਜਾਵੇ। ਕਿਉਂਕਿ ਜਦੋਂ ਵੀ ਸਿਆਸੀ ਲੀਡਰ ਇੱਕ ਜਿਹੜਾ ਕਾਂਗਰਸ ਦਾ ਇੱਕ ਪੈਨਲ ਦੇ ਵਿੱਚ ਜਦੋਂ ਡਿਬੇਟ ਹੁੰਦੀ ਹੈ, ਇੱਕ ਸਿਆਸੀ ਲੀਡਰ ਕਾਂਗਰਸ ਦਾ, ਇੱਕ ਆਮ ਆਦਮੀ ਪਾਰਟੀ ਦਾ, ਇੱਕ ਬੀਜੇਪੀ ਦਾ, ਇੱਕ ਅਕਾਲੀ ਦਲ ਦਾ, ਔਰ ਨਾਲ ਜਿਹੜੇ ਸਿਆਸੀ ਮਾਹਿਰ ਹੁੰਦੇ ਨੇ, ਉਹਨਾਂ ਦੇ ਵਿੱਚ ਜਦੋਂ ਵੀ ਇਹਨਾਂ ਨੂੰ ਮੌਕਾ ਮਿਲਦਾ, ਕਿਉਂਕਿ ਹਰ ਇੱਕ ਡਿਬੇਟ ਦੇ ਵਿੱਚ ਜਿਹੜੇ ਰੂਬੀ ਗਿੱਲ ਨੇ ਉਹ ਜਾਂਦੇ ਨੇ ਡਿਬੇਟ ਦੇ ਵਿੱਚ, ਆਪਦਾ ਪੱਖ ਰੱਖਦੇ ਨੇ। ਤਾਂ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਤੁਸੀਂ PSTET ਦਾ ਮੁੱਦਾ ਇੱਕ ਹੈ, ਉਹ ਤੁਸੀਂ ਸਰਕਾਰ ਅੱਗੇ ਜ਼ਰੂਰ ਰੱਖੋ, ਉਹਨਾਂ ਦੇ ਨੁਮਾਇੰਦੇ ਅੱਗੇ ਜ਼ਰੂਰ ਰੱਖੋ, ਤਾਂ ਕਿ ਉਹ ਆਪਦੇ ਸਰਕਾਰ ਦੇ ਵਿੱਚ ਇਹ ਗੱਲ ਨੂੰ ਜ਼ਰੂਰ ਉਜਾਗਰ ਕਰਨ ਕਿ ਹਰ ਵਾਰ PSTET ਦੇ ਨੋਟੀਫਿਕੇਸ਼ਨ ਲੈਣ ਦੇ ਲਈ ਜਿਹੜਾ ਹੈ ਧਰਨਾ ਲਗਾਇਆ ਜਾਂਦਾ ਹੈ, ਪ੍ਰੋਟੈਸਟ ਕੀਤਾ ਜਾਂਦਾ ਹੈ, ਚਾਹੇ ਸੰਗਰੂਰ ਦੀ ਧਰਤੀ ਹੋਵੇ, ਅਨੰਦਪੁਰ ਦੀ ਧਰਤੀ ਹੋਵੇ ਜਾਂ ਮੋਹਾਲੀ ਦੀ ਧਰਤੀ ਹੋਵੇ, ਹਰ ਇੱਕ ਚੀਜ਼ ਦੇ ਵਿੱਚ ਇਹ ਚੀਜ਼ ਕੀਤੀ ਜਾਂਦੀ ਹੈ। ਪਰ ਅਸੀਂ ਇਹ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਇਹ ਮੰਗ ਹੈ ਉਹ ਸਾਡੇ ਵੱਡੇ ਭਰਾ ਰੂਬੀ ਗਿੱਲ ਉਹ ਜ਼ਰੂਰ ਇਸ ਚੀਜ਼ ਨੂੰ ਉਜਾਗਰ ਕਰਨਗੇ ਔਰ ਜਲਦੀ ਤੋਂ ਜਲਦੀ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾ ਕੇ ਨੋਟੀਫਿਕੇਸ਼ਨ ਕੈਲੰਡਰ ਪਲੱਸ ਕੈਲੰਡਰ, ਕਿਉਂਕਿ ਜਿਹੜੀ ਮੇਨ ਅਸੀਂ ਗੱਲ ਉਹਨਾਂ ਅੱਗੇ ਇਹੀ ਰੱਖੀ, ਕੈਲੰਡਰ ਜ਼ਰੂਰ ਦਿੱਤਾ ਜਾਵੇ ਤਾਂ ਕਿ ਹਰ ਵਾਰ ਪ੍ਰੋਟੈਸਟ ਨਾ ਕਰਨਾ ਪਵੇ। ਸਾਡੇ ਆਉਣ ਵਾਲੀ ਜਨਰੇਸ਼ਨ ਸਾਡੀ ਉਹ ਜਿਹੜੀ ਹੈ ਉਹਨਾਂ ਨੂੰ ਕੋਈ ਕਮੀ ਪੇਸ਼ੀ ਨਾ ਆਵੇ। ਦੋਸਤੋ, ਤੁਹਾਨੂੰ ਥੋੜ੍ਹੇ ਇੱਕ ਦੋ ਦਿਨ ਪਹਿਲਾਂ ਇੱਕ ਨੋਟੀਫਿਕੇਸ਼ਨ ਵੀ ਮਿਲਿਆ, ਜਿਹੜਾ ਕਿ 25-27 ਵਾਲਾ ਸੈਸ਼ਨ ਹੈ, ਜਿਹੜਾ ਸਰਕਾਰ ਦੀ ਨਾਕਾਮੀ ਹੈ ਕਿ 24 ਵਾਲਾ ਸੈਸ਼ਨ ਤਾਂ ਇਹਨਾਂ ਨੇ ਕਹਿਤਾ ਕਿ ਬੰਦ ਹੈ, 24-26 ਸੈਸ਼ਨ ਤਾਂ ਉਹਦੇ 'ਚ ਤਾਂ ਐਡਮਿਸ਼ਨਾਂ ਹੋਈਆਂ ਹੀ ਨਹੀਂ, ਹੁਣ 25 ਤੋਂ 27 ਕਰਤਾ, ਕਿਉਂਕਿ ਸਰਕਾਰ ਇੱਥੋਂ ਰੈਵਨਿਊ ਤਾਂ ਲੈ ਰਹੀ ਹੈ, ਪਰ ਜਿਹੜਾ PSTET ਵੀ ਜਿਹੜਾ ਬਣਦਾ ਹੱਕ ਹੈ, PSTET ਜਿਹੜੀ ਐਲੀਜੀਬਿਲਟੀ ਟੈਸਟ ਹੈ, ਜਿਹਦੇ ਨਾਲ ਸਰਕਾਰ ਨੂੰ ਕੋਈ ਸੈਲਰੀ ਦੇਣੀ ਨਹੀਂ ਪੈ ਰਹੀ, ਪਰ ਫਿਰ ਵੀ ਸਰਕਾਰ ਉਸ ਚੀਜ਼ ਦੇ ਵਿੱਚ ਕੋਈ ਕਮੀ ਛੱਡ ਰਹੀ ਹੈ, ਉਹਨੂੰ ਸਮੇਂ ਤੇ ਨਹੀਂ ਲੈ ਰਹੀ, ਜਾਂ ਪਿੱਛੇ ਫਿਰ ਹਰ ਵਾਰ ਡਾਟਾ ਉਹੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ 20 ਮਹੀਨੇ ਬਾਅਦ ਜਿਹੜਾ ਪੇਪਰ ਹੋਇਆ, ਤਾਂ ਇਹ ਡਾਟਾ ਰਿਕਵਰ ਨਹੀਂ ਹੋਏਗਾ। ਇਸ ਕਰਕੇ ਇਸ ਚੀਜ਼ ਦੇ ਵਿੱਚ ਸਾਨੂੰ ਸਹਾਰਾ ਹਰ ਇੱਕ ਪਰਸਨ ਦਾ ਲੈਣਾ ਪਵੇਗਾ, ਚਾਹੇ ਉਹ ਓਪੋਜੀਸ਼ਨ ਦੇ ਵਿੱਚ ਹੈ, ਚਾਹੇ ਉਹ ਸਰਕਾਰ ਦੇ ਵਿੱਚ ਹੈ। ਮੈਂ ਪਿੱਛੇ ਇਸ ਚੀਜ਼ ਦਾ ਐਲਾਨ ਕੀਤਾ ਸੀਗਾ, ਅਸੀਂ ਲਾਈਵ ਸੈਸ਼ਨ ਦੇ ਵਿੱਚ, ਅਰੋੜਾ ਕਲਾਸਿਸ ਦੇ ਵਿੱਚ ਲਾਈਵ ਦੇ ਸੈਸ਼ਨ ਦੇ ਵਿੱਚ ਕੀਤਾ ਸੀ, ਪਰ ਸਾਨੂੰ ਹਜੇ ਤੱਕ ਸਿਰਫ ਬੇਸ਼ਰਮੀ ਦੀ ਗੱਲ ਹੈ ਕਿ 5 ਤੋਂ 7 ਸਾਥੀ ਜਿਹੜੇ ਹੈ ਉਹ ਸਾਨੂੰ ਫੋਨ ਕਾਲ ਕੀਤੇ ਔਰ ਸਾਨੂੰ ਜਿਹੜਾ ਹੈ ਟੀਮ ਦੇ ਵਿੱਚ ਆਉਣ ਲਈ ਉਹਨਾਂ ਨੇ ਮੈਸੇਜ ਕੀਤੇ। ਕੀ ਤੁਸੀਂ ਪੇਪਰ ਨਹੀਂ ਦੇਣਾ? ਪੇਪਰ ਦੇਣ ਦੇ ਲਈ ਘੱਟੋ ਘੱਟ 20 ਤੋਂ 30 ਹਜ਼ਾਰ ਬੱਚਾ ਹਰ ਵਾਰ ਡਾਟਾ ਨਿਕਲ ਕੇ ਆਉਂਦਾ ਹੈ, 20 ਤੋਂ 30 ਹਜ਼ਾਰ। ਇਸ ਵਾਰ ਜਿਹੜਾ ਮੈਂ 25-27 ਸੈਸ਼ਨ ਦੀ ਗੱਲ ਕਿਉਂ ਕੀਤੀ? ਕਿਉਂਕਿ 5000 ਬੱਚਾ ਐਡਮਿਸ਼ਨ ਲਏਗਾ ਹੁਣ ਨਵੇਂ ਸੈਸ਼ਨ ਦੇ ਵਿੱਚ, ETT ਦੇ ਵਿੱਚ। ਕੀ ਸਰਕਾਰ ਇੱਕ ਸਾਈਡ ਤਾਂ ਆਪਦਾ ਜਿਹੜਾ ਰੈਵਨਿਊ ਆ ਉਹ ਲੈ ਰਹੀ ਹੈ, ਪਰ ਦੂਜੀ ਸਾਈਡ ਸਰਕਾਰ ਦਾ ਇਹ ਫਰਜ਼ ਨਹੀਂ ਬਣਦਾ ਕਿ ਇਸ ਚੀਜ਼ ਦੇ ਉੱਪਰ ਕੋਈ ਪੁਸ਼ਟੀ ਦਿੱਤੀ ਜਾਵੇ ਜਾਂ ਇਸ ਚੀਜ਼ ਦੇ ਉੱਪਰ ਕੋਈ ਕਾਨੂੰਨ ਬਣਾਇਆ ਜਾਵੇ? ਅੱਜ ਤੋਂ 2022 ਦੇ ਵਿੱਚ ਜਿਸ ਟਾਈਮ ਕਾਂਗਰਸ ਦੀ ਸਰਕਾਰ ਸੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਤੋਂ ਪਹਿਲਾਂ ਇੱਕ ਕਾਨੂੰਨ ਬਣਾਇਆ ਗਿਆ ਸੀਗਾ ਕਿ ਹਰ ਸਾਲ ਪੇਪਰ ਦਸੰਬਰ ਦੇ ਮਹੀਨੇ ਹੋਵੇਗਾ। ਤਾਂ ਅਸੀਂ ਉਸ ਚੀਜ਼ ਦੇ ਉੱਪਰ ਵੀ ਚਰਚਾ ਕੀਤੀ ਕਿ ਕਾਂਗਰਸ ਦੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ, ਇਹ ਕਾਨੂੰਨ ਬਣਾਇਆ ਸੀ, ਉਹ ਕੰਮ ਵੀ ਹੋਇਆ ਸੀ। ਇਹ ਇਕੱਲਾ ਵਾਅਦਾ ਨਹੀਂ ਸੀ, ਵਰਬਲੀ ਨਹੀਂ ਸੀ, ਉਹਨਾਂ ਨੇ ਕੰਮ ਵੀ ਕੀਤਾ ਸੀ। ਪਰ ਉਸ ਚੀਜ਼ ਨੂੰ ਆਮ ਆਦਮੀ ਪਾਰਟੀ ਨੇ ਆਂਦੇ ਨਕਾਰ ਦਿੱਤਾ ਔਰ ਉਸ ਚੀਜ਼ ਦੇ ਉੱਪਰ ਨਾ ਕੋਈ ਕੰਮ ਕੀਤਾ ਔਰ ਜਿਹੜੀ ਚੀਜ਼ ਲਾਗੂ ਹੋਈ ਉਸ ਚੀਜ਼ ਨੂੰ ਵੀ ਬੰਦ ਕਰਤਾ। ਉਸ ਤੋਂ ਬਾਅਦ 23 ਵਾਲਾ ਜਿਹੜਾ ਪੇਪਰ ਹੋਇਆ, ਉਹ ਤੁਸੀਂ ਭੁੱਲ ਨਹੀਂ ਸਕਦੇ ਕਿ 23 ਵਾਲਾ ਪੇਪਰ ਕਿੰਨਾ ਮਿਸਪ੍ਰਿੰਟ ਹੋਇਆ। ਆਮ ਆਦਮੀ ਪਾਰਟੀ ਦਾ ਪਹਿਲਾ ਪੇਪਰ ਔਰ ਪਹਿਲਾ ਪੇਪਰ ਹੀ ਮਿਸਪ੍ਰਿੰਟ। ਔਰ ਉਸ ਤੋਂ ਬਾਅਦ ਦੂਜਾ ਪੇਪਰ 24 ਵਿੱਚ ਹੋਇਆ। 22 ਦੇ ਵਿੱਚ ਸਰਕਾਰ ਬਣੀ, 22 ਤੋਂ 23 ਦੇ ਵਿੱਚ ਸਮਾਂ 22 ਵਾਲਾ ਇਹਨਾਂ ਨੇ ਛੱਡਤਾ, ਪਰ ਚਲੋ ਸਰਕਾਰ ਇਹ ਕਹਿੰਦੀ ਹੈ ਕਿ ਇਹ ਅਸੀਂ ਨਹੀਂ ਲੈ ਸਕਦੇ, ਚਲੋ ਮੰਨ ਲਿਆ, ਮੀਟਿੰਗ ਦੇ ਵਿੱਚ ਜ਼ਿਕਰ ਕੀਤਾ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ। 23 ਵਾਲਾ ਪੇਪਰ ਲਿਆ, ਉਹ ਪੇਪਰ ਦੁਬਾਰਾ ਹੋਣਾ ਚਾਹੀਦਾ ਸੀ, ਉਹ ਵੀ ਪੇਪਰ ਨਹੀਂ ਲਿਆ। 24 ਵਾਲਾ ਪੇਪਰ ਲਿਆ, ਠੀਕ ਆ, ਉਹ ਪੇਪਰ ਸਹੀ ਸਹੀ ਸੀਗਾ। ਹੁਣ 25 ਵਾਲਾ ਪੇਪਰ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਨਾਲ ਦੇ ਨਾਲ ਕੈਲੰਡਰ ਜਾਰੀ ਕੀਤਾ ਜਾਵੇ, ਤਾਂ ਕਿ ਸਾਨੂੰ ਹਰ ਵਾਰ ਇਹ ਨੋਟੀਫਿਕੇਸ਼ਨ ਲੈਣ ਦੇ ਲਈ, 26 ਵਾਲਾ ਨੋਟੀਫਿਕੇਸ਼ਨ ਲੈਣ ਦੇ ਲਈ ਜਾਂ 27 ਵਾਲਾ ਨੋਟੀਫਿਕੇਸ਼ਨ ਲੈਣ ਦੇ ਲਈ ਪ੍ਰੋਟੈਸਟ ਨਾ ਕਰਨੇ ਪੈਣ। ਜਿਹੜੇ ਸਾਡੇ ਭੈਣ ਭਰਾ ਅੱਗੇ ਜਾ ਕੇ ETT complete ਕਰਨਗੇ, ਜਿਨ੍ਹਾਂ ਦੇ ਸੈਸ਼ਨ ਚੱਲ ਰਹੇ ਨੇ ਆਲਰੇਡੀ, ਪੇਪਰ ਜਾਂ ਰਿਜ਼ਲਟ ਨਹੀਂ ਆਏ ਜਾਂ ਉਹ ਕਿਸੇ ਕਾਰਨ ਕਰਕੇ ਪੇਪਰ ਨਹੀਂ ਦੇ ਪਾਏ, ਉਹ ਅੱਗੇ ਜਾ ਕੇ ਕਲੀਅਰ ਕਰਕੇ ਸਾਡੀਆਂ ਆਉਣ ਵਾਲੀਆਂ ਵੈਕੈਂਸੀਜ਼ ETT ਦੀ ਹੋਵੇ ਚਾਹੇ ਉਹ ਮਾਸਟਰ ਕੈਡਰ ਦੀ ਹੋਵੇ, ਉਹ ਹਰ ਇੱਕ ਵੈਕੈਂਸੀ ਦੇ ਵਿੱਚ ਬਹਿ ਸਕਣ, ਪੇਪਰ ਦੇ ਸਕਣ ਔਰ ਆਪਦੇ ਟੀਚੇ ਦੇ ਉੱਪਰ ਪਹੁੰਚ ਸਕਣ। ਅਸੀਂ ਇਹ ਮੰਗ ਸਾਡੇ ਜਿਹੜੇ ਪੰਜਾਬ ਕਾਂਗਰਸ ਦੇ ਸਪੋਕਸਮੈਨ ਨੇ ਰੂਬੀ ਗਿੱਲ ਜੀ, ਉਹਨਾਂ ਅੱਗੇ ਵੀ ਰੱਖੀ ਹੈ। ਇਹੀ ਮੰਗ ਅਸੀਂ ਰਾਜਾ ਵੜਿੰਗ ਜੀ ਅੱਗੇ ਵੀ ਰੱਖੀ ਹੈ। ਉਹਨਾਂ ਨੂੰ ਇੱਕ ਟਵੀਟ ਵੀ ਕਰਨ ਬਾਰੇ ਕਿਹਾ ਕਿ ਇੱਕ ਵਾਰ ਫਿਰ ਤੋਂ ਟਵੀਟ ਦੇ ਰਾਹੀਂ ਬੇਨਤੀ ਕੀਤੀ ਜਾਵੇ, ਕਿਉਂਕਿ ਕੁਝ ਸਮਾਂ ਪਹਿਲਾਂ ਜਦੋਂ ਅਸੀਂ ਮਿਲੇ ਸੀਗੇ ਚੰਡੀਗੜ੍ਹ ਦੇ ਵਿੱਚ, ਕਾਂਗਰਸ ਦਫ਼ਤਰ ਦੇ ਵਿੱਚ ਮਿਲੇ ਸੀਗੇ, ਉਸ ਸਮੇਂ ਵੀ ਅਸੀਂ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਟਵੀਟ ਕਰਕੇ ਜਾਣਕਾਰੀ ਨੂੰ ਸਾਂਝਾ ਕੀਤਾ ਸੀਗਾ ਔਰ ਉਹ ਜਾਣਕਾਰੀ ਕਿਤੇ ਨਾ ਕਿਤੇ ਪਹੁੰਚੀ ਜ਼ਰੂਰ ਹੋਏਗੀ। ਉਸ ਚੀਜ਼ ਦਾ ਸੇਕਾ ਵੀ ਕਾਫੀ ਲੱਗਿਆ, ਕਿਉਂਕਿ ਲਾਸਟ ਮੀਟਿੰਗ ਦੇ ਵਿੱਚ ਜਿਹੜਾ EM ਸਾਹਿਬ ਦਾ ਬਿਹੇਵੀਅਰ ਸੀਗਾ, ਉਹ ਵੀ ਕਾਫੀ ਰੂਡ ਸੀਗਾ। ਪਰ ਨੋਟੀਫਿਕੇਸ਼ਨ ਤੁਹਾਨੂੰ 24 ਦਾ ਦੇਖਣ ਨੂੰ ਮਿਲ ਗਿਆ ਸੀ, ਹੁਣ ਵੀ ਮਿਲ ਜੂਗਾ, ਪਰ ਉਹਦੇ ਲਈ ਵਿਉਂਤਬੰਦੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਆਪਦੇ ਜ਼ਿਲ੍ਹਿਆਂ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਲੈਣੀਆਂ ਪੈਣਗੀਆਂ ਔਰ ਅੱਗੇ ਜਾ ਕੇ, ਅੱਗੇ ਹੋ ਕੇ ਜਿਹੜਾ ਯੂਨੀਅਨ ਦੀ ਹੈਲਪ ਕਰਨੀ ਪਏਗੀ। ਇਹ ਨਹੀਂ ਕਿ ਤੁਸੀਂ ਸਾਡੇ ਤੇ ਛੱਡ ਦਿਓ। 5 ਤੋਂ 7 ਬੱਚਿਆਂ ਨੇ ਅਜੇ ਤੱਕ ਮੈਸੇਜ ਕੀਤਾ ਹੈ, ਹਜੇ ਤੱਕ ਸਾਨੂੰ 5 ਤੋਂ 7 ਬੱਚਿਆਂ ਦਾ ਮੈਸੇਜ ਆਇਆ ਸਿਰਫ। ਕਿੱਡੀ ਬੇਸ਼ਰਮੀ ਦੀ ਗੱਲ ਹੈ, ਪੇਪਰ ਦੇਣ ਵਾਲੇ ਅਸੀਂ 20-30 ਹਜ਼ਾਰ ਬੱਚਾ ਔਰ ਸਿਰਫ ਅੱਗੇ ਆਉਣ ਲਈ ਸਿਰਫ 5 ਤੋਂ 7 ਜਣੇ। ਤਾਂ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿਆਂ, ਅਸੀਂ ਹਰ ਵਾਰ ਅੱਗੇ ਨਹੀਂ ਲੱਗਾਂਗੇ। ਹੁਣ ਆਹ ਐਕਟੀਵਿਟੀ ਤੋਂ ਬਾਅਦ PSTET 2025 ਦੀ ਤੁਸੀਂ ਨੀਚੇ ਕਮੈਂਟ ਹਰ ਇੱਕ ਵੀਡੀਓ ਦੇ ਵਿੱਚ ਕਰ ਦੇਣਾ, ਪੇਪਰ ਲੈ ਕੇ ਆਓ। PSTET 2025 ਦੀ ਕੋਈ ਵੀ ਐਕਟੀਵਿਟੀ ਨਹੀਂ ਹੋਏਗੀ। ਮੈਂ ਤੁਹਾਨੂੰ ਸਾਫ਼ ਔਰ ਕਲੀਅਰ ਸ਼ਬਦਾਂ ਦੇ ਵਿੱਚ ਕਹਿ ਰਿਹਾ, ਜਿੰਨਾ ਤੱਕ ਟੀਮ ਨਹੀਂ ਬਣਦੀ ਔਰ ਟੀਮ ਵਰਕ ਨਹੀਂ ਹੁੰਦਾ, ਕਿਉਂਕਿ ਤੁਸੀਂ ਸਾਰੇ ਸਪੋਰਟ ਕਰੋਗੇ ਫਿਰ ਹੀ ਇਹ ਚੀਜ਼ ਦੀ ਪੋਸੀਬਿਲਿਟੀ ਬਣਦੀ ਹੈ। ਇਕੱਲੇ ਸਾਡੇ ਭੱਜਣ ਦੇ ਨਾਲ ਕੁਝ ਵੀ ਨਹੀਂ ਹੋਣਾ। ਅਸੀਂ ਤਿੰਨ ਚਾਰ ਜਣੇ ਜਾ ਕੇ ਮੰਗ ਪੱਤਰ ਦੇ ਦਾਂਗੇ, ਗੱਲ ਕਰ ਲਾਂਗੇ, ਮੁੱਦਾ ਉੱਠੇਗਾ ਵਿਧਾਨ ਸਭਾ ਦੇ ਵਿੱਚ, ਮੁੱਦਾ ਉਠਾਉਣ ਵਾਸਤੇ ਕਿਹਾ। ਜਿਹੜੇ ਮੰਗ ਪੱਤਰ ਸੌਂਪੇ ਗਏ ਨੇ ਉਹ LOP ਸਾਹਿਬ ਦੇ ਨਾਮ ਦੇ ਦਿੱਤੇ ਗਏ ਨੇ, ਤਾਂ ਕਿ ਆਉਣ ਵਾਲਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਫਿਰ ਇਹ ਮੁੱਦਾ ਗੂੰਜੇ, ਜਿਵੇਂ ਕਿ ਪਿੱਛੇ ਮਾਸਟਰ ਕੈਡਰ ਪੋਸਟਾਂ ਦਾ ਗੂੰਜਿਆ ਸੀ, ਉਸੇ ਤਰ੍ਹਾਂ PSTET ਦਾ ਵੀ ਮੁੱਦਾ ਗੂੰਜੇ ਕਿ ਜਿਹੜੇ ਵਾਅਦੇ ਕਰਕੇ ਸਿੱਖਿਆ ਦੇ ਉੱਪਰ ਕ੍ਰਾਂਤੀ ਜਿਹੜੀ ਲੈਣ ਵਾਲੀ ਸਰਕਾਰ, ਲਿਆਉਣ ਵਾਲੀ ਸਰਕਾਰ, ਜਿਹੜੀ ਸਿਹਤ ਔਰ ਸਿੱਖਿਆ ਦੇ ਉੱਪਰ ਮਾਡਲ ਬਣਾ ਕੇ ਸਰਕਾਰ ਬਣੀ ਸੀ, ਉਹ ਸਰਕਾਰ ਹੁਣ ਆਪਦੀਆਂ ਕੀਤੇ ਵਾਅਦੇ ਦੇ ਉੱਪਰ ਕੰਮ ਕਿਉਂ ਨਹੀਂ ਕਰ ਰਹੀ? ਇਸ ਚੀਜ਼ ਦੇ ਉੱਪਰ ਸਵਾਲ ਕਰਨ ਦੀ ਲੋੜ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਮੇਰਾ ਇੱਕ ਨੰਬਰ ਨੋਟ ਕਰੋ, ਤੁਹਾਨੂੰ ਮੈਂ ਅੱਗੇ ਸਕਰੀਨ ਦੇ ਉੱਪਰ ਦਿਖਾ ਰਿਹਾ, ਤੁਹਾਡੇ ਸਾਰਿਆਂ ਕੋਲ ਹੋਏਗਾ, ਨੀਚੇ ਤੁਹਾਨੂੰ ਪੱਟੀ ਦੇ ਉੱਪਰ ਵੀ ਚੱਲ ਰਿਹਾ, 6280266496। ਮੈਂ ਬੋਲ ਕੇ ਵੀ ਦੱਸਤਾ, ਸਕਰੀਨ ਦੇ ਉੱਪਰ ਵੀ ਲਿਖਿਆ। ਤੁਸੀਂ ਸਾਰਿਆਂ ਨੇ ਇਸ ਨੰਬਰ ਦੇ ਉੱਪਰ, ਜਿਹੜੇ ਵੀ ਤੁਸੀਂ ਹਲਕੇ ਨਾਲ ਡਿਪੈਂਡਡ ਹੋ, ਤੁਹਾਨੂੰ ਆਮ ਆਦਮੀ ਪਾਰਟੀ ਦਾ MLA ਤੁਹਾਡੇ ਹਲਕੇ ਦੇ ਵਿੱਚ ਹੈ, ਜਾਂ ਉਹ ਕਾਂਗਰਸ ਦਾ ਹੈ, ਜਾਂ ਉਹ BJP ਦਾ ਹੈ, ਕਿਸੇ ਵੀ ਪਾਰਟੀ ਦਾ MLA ਹੈ, 117 ਹਲਕੇ ਪੰਜਾਬ ਦੇ ਨੇ, 117 ਹਲਕਿਆਂ ਦੇ ਵਿੱਚ ਕੰਮ ਹੋਏਗਾ ਤਾਂ ਨੋਟੀਫਿਕੇਸ਼ਨ ਤੁਹਾਨੂੰ ਮੈਂ ਗਰੰਟੀ ਨਾਲ ਕਹਿਣਾ ਕਿ ਬਹੁਤ ਜਲਦੀ ਦੇਖਣ ਨੂੰ ਮਿਲੂਗਾ। ਓਨਾ ਸਮਾਂ ਆਪਾਂ ਨੂੰ ਸੰਘਰਸ਼ ਨਹੀਂ ਕਰਨਾ ਪਏਗਾ ਜੇ ਤੁਸੀਂ ਟੀਮ ਬਣ ਕੇ ਕੰਮ ਕਰੋਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਮੈਂ ਤੁਹਾਨੂੰ ਇਹ ਨੰਬਰ ਕਿਉਂ ਲਿਖਿਆ ਹੈ, ਜਦੋਂ ਵੀ ਤੁਸੀਂ ਕਿਸੇ ਵੀ ਹਲਕੇ ਦੇ ਵਿੱਚ ਜਾ ਕੇ ਸਾਥੀ ਨੂੰ ਮਿਲਣਾ ਹੋਏਗਾ, ਤੁਸੀਂ ਇਸ ਨੰਬਰ ਦੇ ਉੱਪਰ ਫੋਨ ਕਰਕੇ, ਮੈਸੇਜ ਕਰਕੇ ਦੱਸ ਦੇਣਾ ਕਿ ਅਸੀਂ ਤਿਆਰ ਹਾਂ, ਅਸੀਂ ਮੰਗ ਪੱਤਰ ਦੇਣ ਜਾਵਾਂਗੇ, ਪਰ ਸਾਨੂੰ ਮੰਗ ਪੱਤਰ ਸੈਂਡ ਕਰ ਦਿਓ। ਅਸੀਂ ਤੁਹਾਨੂੰ ਮੰਗ ਪੱਤਰ ਜਿਹੜਾ ਹੈ ਉਹ ਤੁਹਾਨੂੰ ਭੇਜ ਦਾਂਗੇ। ਤੁਸੀਂ ਉਸ ਨੂੰ ਪ੍ਰਿੰਟ ਕਰਵਾ ਕੇ ਜਿਹੜਾ ਹੈ ਫਾਈਲ ਦੇ ਵਿੱਚ ਦੇ ਕੇ ਜਿਹੜਾ ਮੰਗ ਪੱਤਰ ਸੌਂਪਣਾ ਹੈ ਔਰ PSTET union ਵੱਲੋਂ ਟੀਮ ਬਣ ਕੇ ਕੰਮ ਕਰੋ, ਉਸ ਦੀ ਇੱਕ ਫੋਟੋ ਕਲਿੱਕ ਕਰੋ ਔਰ ਸਾਨੂੰ ਭੇਜੋ। ਅਸੀਂ ਉਸ ਚੀਜ਼ ਦੇ ਉੱਪਰ ਵੀਡੀਓ ਬਣਾ ਕੇ ਚੈਨਲ ਦੇ ਉੱਪਰ ਪਾਵਾਂਗੇ ਔਰ ਹੋਰ ਸਾਥੀ ਜਿਹੜੇ ਇਸ ਚੀਜ਼ ਦੇ ਨਾਲ ਮੋਟੀਵੇਟ ਹੋਣਗੇ ਔਰ ਉਹ ਫਿਰ ਆਪਦਾ ਜਿਹੜਾ ਹੈ ਇਹ ਕੰਮ ਗਤੀਵਿਧੀ ਨੂੰ ਤੇਜ਼ ਕਰਨਗੇ, ਫਿਰ ਆਪਣਾ PSTET ਦਾ ਨੋਟੀਫਿਕੇਸ਼ਨ ਆ ਸਕਦਾ ਹੈ, ਨਹੀਂ ਤਾਂ ਕੋਈ ਪੋਸੀਬਿਲਿਟੀ ਨਹੀਂ। ਭੁੱਲ ਜਾਓ 25 ਦੇ ਵਿੱਚ ਪੇਪਰ ਹੋਏਗਾ, ਬਿਲਕੁਲ ਨਹੀਂ ਹੋਏਗਾ। 101% ਮੈਂ ਕਹਿ ਰਿਹਾ ਨਹੀਂ ਹੋਏਗਾ। ਜੇ ਤੁਸੀਂ ਸਪੋਰਟ ਕਰੋਗੇ ਹੋਏਗਾ, ਜੇ ਤੁਸੀਂ ਸਪੋਰਟ ਨਾ ਕਰੋਗੇ, ਇਵੇਂ 5-7 ਜਣੇ ਅਸੀਂ ਮੰਗ ਪੱਤਰ ਦਿੰਦੇ ਰਹਾਂਗੇ ਤਾਂ ਫਿਰ ਕੋਈ ਵੀ ਚੀਜ਼ ਦਾ ਸੋਲੂਸ਼ਨ ਨਹੀਂ ਹੈ। ਚੁੱਪ ਕਰਕੇ ਘਰਾਂ ਦੇ ਵਿੱਚ ਬਹਿ ਜਾਓ, ਤਿਆਰੀਆਂ ਛੱਡ ਦਿਓ, ਆਪਦਾ ਕੋਈ ਕੰਮ ਕਾਰ ਦੇਖ ਲਓ, ਮੇਰੀ ਤਾਂ ਇਹੀ ਸਲਾਹ ਹੈ। ਤਾਂ ਮੈਂ ਲਾਸਟ ਵੀਡੀਓ ਦੇ ਵਿੱਚ ਮੈਂ ਪਿੱਛੇ ਜ਼ਿਕਰ ਕੀਤਾ ਕਿ 25-27 ਸੈਸ਼ਨ ਵਾਲੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ 5-7 ਹਜ਼ਾਰ ਬੱਚੇ ਇਸ ਲਾਈਨ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਇੱਕ ਚੀਜ਼ ਤੁਸੀਂ ਐਡਮਿਸ਼ਨ ਤਾਂ ਜ਼ਰੂਰ ਲੈ ਲਈ, ਪਰ ਇਸ ਚੀਜ਼ ਦਾ ਇੱਕ ਇਤਿਹਾਸ ਦੇਖ ਲਿਓ। ਜੇ ਤੁਹਾਨੂੰ ਇਹ ਪਤਾ ਹੈ ਕਿ ਤੁਸੀਂ ਪੇਪਰ ETT ਦੀ ਐਡਮਿਸ਼ਨ ਲੈ ਲਈ ਔਰ ਤੁਸੀਂ ਮਾਸਟਰ ਬਣਨਾ ਹੈ, ਪਰ ਉਹ ਮਾਸਟਰ ਬਣਨ ਦੇ ਲਈ ਤੁਹਾਨੂੰ ਸੰਘਰਸ਼ ਵੀ ਕਰਨਾ ਪਏਗਾ, ਉਸ ਚੀਜ਼ ਤੋਂ ਭੁੱਲਿਓ ਨਾ। ਇਸ ਚੀਜ਼ ਲਈ ਤੁਹਾਨੂੰ ਹਰ ਇੱਕ ਚੀਜ਼ ਦੇ ਵਿੱਚ ਅੱਗੇ ਹੋਣਾ ਪਵੇਗਾ। ਕੱਲਾ ਜੋ ਸੋਚ ਲਿਆ ਉਹ ਚੀਜ਼ ਪੋਸੀਬਲ ਨਹੀਂ ਹੈ, ਬਹੁਤ ਜ਼ਿਆਦਾ ਸੰਘਰਸ਼ ਹੈ ਇਸ ਲਾਈਨ ਦੇ ਵਿੱਚ। ਜੇ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਮਾਸਟਰ ਬਣੋਗੇ, ਜੇ ਤੁਸੀਂ ਨਹੀਂ ਕਰ ਸਕਦੇ ਤਾਂ ਮਾਸਟਰ ਬਿਲਕੁਲ ਬਣਨਾ ਭੁੱਲ ਜਾਓ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਦੇ ਸਾਥੀਆਂ ਤੱਕ ਸ਼ੇਅਰ ਕਰਿਓ, ਲਿੰਕ ਨੂੰ ਜੁਆਇਨ ਕਰਿਓ ਟੈਲੀਗ੍ਰਾਮ ਚੈਨਲ ਨੂੰ, ਜੋ ਤੁਹਾਨੂੰ ਅਸੀਂ ਪਹਿਲਾਂ ਦੱਸਿਆ, ਤਾਂ ਕਿ ਹਰ ਇੱਕ ਚੀਜ਼ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਆਖਰਵਾਰ ਬੇਨਤੀ ਇਹੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਔਰ ਇਸ ਵੀਡੀਓ ਨੂੰ ਇੱਕ ਵਾਰ ਫਿਰ ਆਪਦੇ ਸਾਥੀਆਂ ਤੱਕ ਸਾਂਝਾ ਕਰ ਦਿਓ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।